ਤੁਸੀਂ ਅਕਸਰ ਆਪਣੇ ਵੱਡਿਆਂ ਤੋਂ ਇਹ ਗੱਲ ਸੁਣੀ ਹੋਏਗੀ ਕਿ ਜਦੋਂ ਵੀ ਸਵੇਰੇ ਕਿਤੇ ਜ਼ਰੂਰੀ ਕੰਮ ਲਈ ਜਾਣਾ ਹੋਵੇ, ਚੰਗੇ ਕੰਮ ਲਈ ਜਾਣਾ ਹੋਵੇ ਤੇ dahi kha ke ਜਾਣਾ ਚਾਹੀਦਾ, ਚੰਗਾ ਹੁੰਦਾ ਤੇ ਸਫਲਤਾ ਮਿਲਦੀ। ਬਿਲਕੁਲ ਇਹ ਸਹੀ ਗੱਲ ਹੈ, ਇਹਦੇ 'ਚ ਕੋਈ ਵਹਿਮ ਭਰਮ ਤੇ ਅੰਧ ਵਿਸ਼ਵਾਸ ਨਹੀਂ, ਇਹ ਮੈਡੀਕਲ ਲਾਈਨ ਦੇ ਮੁਤਾਬਕ ਸਹੀ ਗੱਲ ਆ। ਕਿ ਹੁਣ ਫਿਰ ਕਈ ਜਿਹੜੇ ਅਜੋਕੀ ਪੀੜ੍ਹੀ ਦੇ ਉਹ ਸਵਾਲ ਪੁੱਛਦੇ ਆ ਵੀ dahi kha ke ਜਾਣ ਨਾਲ ਕਿਵੇਂ ਚੰਗਾ ਹੁੰਦਾ, dahi ਖਾਣ ਨਾਲ ਸਫਲਤਾ ਕਿਵੇਂ ਮਿਲਦੀ ਆ, dahi ਖਾਣ ਦੇ ਨਾਲ ਬੰਦੇ ਨੂੰ ਕਿਵੇਂ ਠੀਕ ਆਪਾਂ ਮੰਨ ਸਕਦੇ ਹਾਂ। ਉਹਨਾਂ ਦਾ ਸਵਾਲ ਵੀ ਬਹੁਤ ਵਧੀਆ, ਉਹਨਾਂ ਦਾ ਕਰਨਾ ਵੀ ਚਾਹੀਦਾ। ਫਿਰ ਤੁਹਾਡੇ ਵਰਗੇ ਸੱਜਣ ਜਵਾਬ ਦਿੰਦੇ ਨੇ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਕਿ dahi ਖਾਣ ਦਾ ਫਾਇਦਾ ਕੀ ਹੁੰਦਾ, ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ dahi ਵਿੱਚ ਬਹੁਤ ਸਾਰਾ ਕੈਲਸ਼ੀਅਮ ਹੁੰਦਾ, ਵਿਟਾਮਿਨਸ ਹੁੰਦੇ ਨੇ, ਵਿਟਾਮਿਨ B12 ਤੇ B6 ਹੁੰਦਾ, ਜੋ ਸਰੀਰ ਲਈ ਬਹੁਤ ਜ਼ਿਆਦਾ ਹੁੰਦਾ, ਪ੍ਰੋਟੀਨ ਹੁੰਦੇ, ਮਿਨਰਲਸ ਹੁੰਦੇ ਨੇ ਅਤੇ ਹੋਰ ਵੀ ਬਹੁਤ ਸਾਰੇ ਪੌਸ਼ਟਿਕ ਤੱਤ ਜਿਹੜੇ ਨੇ dahi ਵਿੱਚ ਮੌਜੂਦ ਹੁੰਦੇ ਨੇ। ਹੁਣ ਜਦੋਂ ਕੋਈ ਸਵੇਰੇ ਕਿਤੇ ਜਾਣਾ ਚਾਹੁੰਦਾ ਆ, ਉਹ ਚੰਗਾ ਕਿਉਂ ਹੁੰਦਾ? ਤੁਸੀਂ ਸਭ ਅਕਸਰ ਜਾਣਦੇ, ਜਦੋਂ ਆਪਾਂ ਕਿਸੇ ਜ਼ਰੂਰੀ ਕੰਮ ਲਈ ਜਾਣਾ ਹੋਵੇ, ਮੰਨ ਲਓ ਕਿ ਇੰਟਰਵਿਊ ਲਈ ਜਾਣਾ ਹੋਵੇ, ਪੇਪਰ ਦੇਣ ਜਾਣਾ ਹੋਵੇ, ਰਿਸ਼ਤੇਦਾਰੀ 'ਚ ਜਾਣਾ ਹੋਵੇ, ਅਬੀ ਨਬੀ ਪੈ ਜੇ ਜਾਣਾ ਹੋਵੇ, ਤੇ ਕੀ ਹੁੰਦਾ ਕਿ ਸਾਡੇ ਦਿਮਾਗ ਦੇ ਵਿੱਚ ਇੱਕ ਟੈਨਸ਼ਨ ਹੁੰਦੀ ਹੈ, ਇੱਕ ਦਬਾਅ ਹੁੰਦਾ, ਜੋ ਸਾਡੇ ਸਰੀਰ 'ਚ ਗਰਮੀ ਪੈਦਾ ਕਰਦਾ ਹੈ, ਸਾਡੇ ਸਰੀਰ 'ਚ ਹਾਨੀਕਾਰਕ ਤੱਤ ਪੈਦਾ ਕਰਦਾ ਹੈ। ਜਦੋਂ ਅਸੀਂ ਸੋਚਦੇ ਹਾਂ, ਵਿਚਾਰਦੇ ਹਾਂ, ਮੰਨ ਲਓ ਤੁਸੀਂ ਕਿਤੇ ਜਾਣਾ ਹੁੰਦਾ ਸਵੇਰੇ ਸਵੇਰ ਤੇ ਤੁਹਾਨੂੰ ਜ਼ਰੂਰੀ ਕੰਮ ਤੇ ਦੂਰ ਜਾਣਾ, ਤੇ ਜਦੋਂ ਤੁਸੀਂ ਜ਼ਰੂਰੀ ਕੰਮ ਲਈ ਜਾਣਾ ਹੈ, ਤੁਹਾਡੇ ਅੰਦਰ ਆਪਣੇ ਆਪ ਇੱਕ ਸੋਚ ਚੱਲ ਰਹੀ ਹੁੰਦੀ ਆ, ਜੋ ਸਾਡੇ ਸਰੀਰ ਵਿੱਚ ਹਾਨੀਕਾਰਕ ਰਸਾਇਣ ਪੈਦਾ ਕਰਦੀ ਹੈ। ਤੇ ਇੱਕ ਜਿਹੜਾ dahi ਆ, dahi ਇੱਕ ਠੰਡਾ ਹੁੰਦਾ ਹੈ। ਜਦੋਂ ਵੀ ਆਪਾਂ ਦੂਰ ਜਾਣਾ ਹੁੰਦਾ ਹੈ, ਜਦੋਂ ਆਪਾਂ ਸਵੇਰੇ ਸਵੇਰੇ dahi ਖਾਂਦੇ ਹਾਂ, ਤਾਂ ਉਹ ਸਾਡੇ ਸਰੀਰ 'ਚ ਇੱਕ ਠੰਡਕ ਪੈਦਾ ਕਰਦਾ, ਜਾਣੀ ਕਿ ਹਾਨੀਕਾਰਕ ਰਸਾਇਣ ਨੂੰ ਦੂਰ ਕਰਦਾ ਆ। ਸਾਡੇ 'ਚ ਜਿਹੜੀ ਨੈਗੇਟਿਵ ਐਨਰਜੀ ਪੈਦਾ ਹੋ ਰਹੀ ਹੁੰਦੀ ਆ, ਉਹਨੂੰ ਡਰ ਨੂੰ ਦੂਰ ਕਰਨ ਦੇ ਵਿੱਚ dahi ਬਹੁਤ ਸਹਾਈ ਹੁੰਦਾ। ਤੇ ਜਿਹਦੇ ਕਾਰਨ ਇਹ ਮੰਨਿਆ ਜਾਂਦਾ ਕਿ ਜਿਹੜੇ ਲੋਕ ਸਵੇਰੇ dahi ਖਾ ਕੇ ਜਾਂਦੇ ਨੇ। ਦੂਸਰਾ ਇਹ ਹੁੰਦਾ ਕਿ dahi ਇੱਕ ਹਲਕਾ ਫੁਲਕਾ ਹੈਗਾ ਆ। ਜਦੋਂ ਅਸੀਂ ਇਹਦੇ ਵਿੱਚ ਗੁੜ ਪਾ ਕੇ ਖਾ ਲੈਂਦੇ ਹਾਂ ਸਵੇਰੇ ਸਵੇਰ, ਜਦੋਂ ਆਪਾਂ ਮੰਨ ਲਓ ਕਿ morning time ਗੁੜ ਪਾ ਲਿਆ, ਥੋੜ੍ਹਾ ਜਿਹਾ ਮਿਕਸ ਕਰ ਲਿਆ, ਤਾਂ ਉਹ ਗੁੜ ਪਾਉਣ ਦੇ ਨਾਲ ਕੀ ਹੁੰਦਾ ਕਿ ਗਲੂਕੋਜ਼ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਉਹ ਤੱਤ ਪੈਦਾ ਹੁੰਦਾ, ਜੋ ਸਾਡੇ ਸਰੀਰ 'ਚ ਬਹੁਤ ਸਾਰੀ ਸ਼ਕਤੀ ਪੈਦਾ ਕਰਦਾ, ਤਾਕਤ ਪੈਦਾ ਕਰਦਾ ਆ, ਜਿਹਦੇ ਨਾਲ ਸਾਨੂੰ ਕੰਮ ਕਰਨ ਦੇ ਵਿੱਚ ਸਾਡਾ ਮਨ ਜਿਹੜਾ ਵਾ, ਮਨੋਬਲ ਵੱਧ ਜਾਂਦਾ, ਯਾਨੀ ਕਿ ਸਾਡਾ ਆਪਣੇ ਆਪ 'ਚ ਆਤਮ ਵਿਸ਼ਵਾਸ ਵੱਧ ਜਾਂਦਾ। ਅਸੀਂ ਆਪਣੇ ਆਪ ਨੂੰ ਚੁਸਤ ਫੁਰਤ ਮਹਿਸੂਸ ਕਰਦੇ ਹਾਂ, ਜਿਹਦੇ ਕਾਰਨ ਸਾਨੂੰ ਸਫਲਤਾ ਵੀ ਮਿਲਦੀ। ਚੰਗਾ ਇਸ ਕਰਕੇ ਜੇ ਆਪਾਂ dahi ਖਾ ਕੇ ਨਹੀਂ ਜਾਂਦੇ, ਮੰਨ ਲਓ ਆਪਾਂ dahi ਖਾਣ ਦੀ ਜਗ੍ਹਾ ਤੇ ਸਵੇਰੇ ਸਵੇਰੇ ਆਪਾਂ ਕਹਿੰਦੇ ਦੋ ਤਿੰਨ ਪਰੌਂਠੀਆਂ ਖਾ ਲਈਏ, ਪਰੌਂਠੀ ਖਾ ਲਈਏ ਜਾਂ ਕੁਛ ਹੋਰ ਖਾ ਲਈਏ, ਤਾਂ ਉਹਦੇ ਨਾਲ ਕੀ ਹੁੰਦਾ ਕਿ ਸਾਡੇ ਸਰੀਰ 'ਚ ਇੱਕ ਦਬਾਅ ਦੀ ਜਿਹੜੀ ਆ ਰਸਾਇਣਿਕ ਕਿਰਿਆ ਵੱਧ ਜਾਂਦੀ, ਹੋਰ ਤੇਜ਼ ਹੋ ਜਾਂਦੀ ਆ। ਇਸੇ ਕਰਕੇ ਪਿਛਲੇ ਸਮਿਆਂ 'ਚ ਜਿਹੜੇ ਲੋਕ ਹੁੰਦੇ ਸੀ, ਲੰਬਾ ਸਫ਼ਰ ਕਰਨਾ ਜਾਂ ਕੋਈ ਚੰਗੇ ਕੰਮ ਲਈ ਜਾਣਾ, ਉਹਨੂੰ ਕਹਿਣਾ ਤੁਸੀਂ dahi ਖਾ ਕੇ ਜਾਓ, dahi ਖਾਓਗੇ ਤੇ ਸਰੀਰ ਵੀ ਠੰਡਾ ਰਹੂਗਾ, ਤੁਹਾਡੇ 'ਚ ਮੰਨ ਲਓ ਪਾਣੀ ਦੀ ਕਮੀ ਨਹੀਂ ਹੋਵੇਗੀ, ਉਤੇਜਨਾ ਨਹੀਂ ਵਧੇਗੀ, ਗੁੱਸਾ ਨਹੀਂ ਆਵੇਗਾ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਤੋਂ ਬੈਨੀਫਿਟ ਹੋਏਗਾ। ਹਮੇਸ਼ਾ ਜਿਹੜਾ ਦਹੀਂ ਆ, ਚੰਗੇ ਕੰਮ ਲਈ ਜਾਣਾ ਹੋਵੇ ਜਾਂ ਨਾ ਵੀ ਜਾਣਾ ਹੋਵੇ, ਉਹ ਇੱਕ ਵੱਖਰਾ ਵਿਸ਼ਾ ਹੈ। ਸਵੇਰੇ ਸਵੇਰੇ ਜਿਹੜੇ ਲੋਕ ਦਹੀਂ ਖਾਂਦੇ ਨੇ, ਉਹਨਾਂ ਨੂੰ ਬਹੁਤ ਸਾਰੇ ਫਾਇਦੇ ਹੁੰਦੇ ਨੇ, ਜਿਵੇਂ ਪੇਟ ਦੇ ਰੋਗ ਉਹਨਾਂ ਨੂੰ ਨਹੀਂ ਲੱਗਦੇ, ਉਹਨਾਂ 'ਚ ਗੈਸ ਪ੍ਰੋਬਲਮ ਨਹੀਂ ਹੁੰਦੀ, ਉਹਨਾਂ ਦੇ ਵਿੱਚ ਜਿਹੜੇ ਨੇ ਸਿਰ ਦੇ ਵਾਲ ਛੇਤੀ ਕਾਲੇ ਨਹੀਂ ਹੁੰਦੇ, ਉਹਨਾਂ ਦੇ ਚਿਹਰੇ ਤੇ ਗਲੋ ਬੜਾ ਬਣਿਆ ਰਹਿੰਦਾ ਹੈ, ਉਹਨਾਂ ਨੂੰ ਗਠੀਏ ਦਾ ਰੋਗ ਨਹੀਂ ਹੁੰਦਾ। ਹਾਂ, ਜਿਹੜੇ ਲੋਕ ਰਾਤ ਨੂੰ ਦਹੀਂ ਖਾਂਦੇ ਨੇ, ਉਹ ਬਹੁਤ ਹੀ ਮਾੜਾ ਹੁੰਦਾ। ਕਦੀ ਵੀ ਰਾਤ ਨੂੰ ਦਹੀਂ ਨਹੀਂ ਖਾਣਾ ਚਾਹੀਦਾ, ਭਾਵੇਂ ਉਹ ਰਾਇਤੇ ਵਾਲਾ ਹੋਵੇ, ਭਾਵੇਂ ਦੂਜਾ ਹੋਵੇ। ਹਮੇਸ਼ਾ ਦਹੀਂ ਜਿਹੜਾ ਸਵੇਰੇ ਦੁਪਹਿਰੇ ਖਾਣਾ ਚਾਹੀਦਾ। ਰਾਤ ਨੂੰ ਦਹੀਂ ਖਾਣ ਦਾ ਮਤਲਬ ਹੈ ਕਿ ਆਪਾਂ ਕੋਈ ਜ਼ਹਿਰ ਖਾ ਰਹੇ ਹਾਂ, ਤੇ ਸਵੇਰੇ ਖਾਣ ਦਾ ਮਤਲਬ ਹੈ, ਦੁਪਹਿਰੇ ਖਾਣ ਦਾ ਮਤਲਬ ਹੈ ਕਿ ਅਸੀਂ ਕੋਈ ਅੰਮ੍ਰਿਤ ਪੀ ਰਹੇ ਹਾਂ। ਇਹ ਗੱਲ ਹਰ ਇੱਕ ਨੂੰ ਯਾਦ ਰੱਖਣੀ ਚਾਹੀਦੀ ਨੇ। ਕੁਦਰਤ ਨੇ ਕੁਝ ਚੀਜ਼ਾਂ ਆਪਣੇ ਹਿਸਾਬ ਨਾਲ ਹੀ ਬਣਾਈਆਂ ਨੇ, ਉਹਨਾਂ ਦਾ ਟਾਈਮ ਪੀਰੀਅਡ ਆਪਣੇ ਹਿਸਾਬ ਨਾਲ ਬਣਾਇਆ, ਲੇਕਿਨ ਅਸੀਂ ਇੱਦਾਂ ਦੇ ਮਨੁੱਖ ਹਾਂ, ਅਸੀਂ ਮੰਨਦੇ ਹੀ ਨਹੀਂ। ਅਸੀਂ ਕਹਿੰਦੇ ਨਹੀਂ, ਜੇ ਦਿਨੇ ਦਹੀਂ ਚੰਗਾ ਤੇ ਰਾਤ ਨੂੰ ਵੀ ਚੰਗਾ, ਅਸੀਂ ਤੇ ਖਾਂਦੇ ਹਾਂ, ਕੋਈ ਗੱਲ ਨਹੀਂ। ਫਿਰ ਜੇ ਖਾਵਾਂਗੇ ਤੇ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ। ਉਹਦੇ ਸਬੰਧ 'ਚ ਕੁਝ video ਤੁਹਾਡੇ ਆਪਣੇ ਇਸ ਚੈਨਲ ਦੇ ਉੱਪਰ ਅਪਲੋਡ ਨੇ, ਜਿਨ੍ਹਾਂ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ। ਮੈਂ ਇਹ ਚੈਨਲ ਇਸੇ ਮਕਸਦ ਲਈ ਬਣਾਇਆ ਕਿ ਸਾਡੇ ਭੈਣ ਭਰਾਵਾਂ ਨੂੰ ਵੱਖ-ਵੱਖ ਬਿਮਾਰੀਆਂ ਤੋਂ ਬਚਾਇਆ ਜਾ ਸਕੇ, ਉਹਨਾਂ ਦੀ ਚੰਗੀ ਸਿਹਤ ਬਣਾਈ ਜਾ ਸਕੇ, ਉਹਨਾਂ ਦੇ ਚਿਹਰੇ ਦਾ ਨੂਰ ਬਣਾਇਆ ਜਾ ਸਕੇ ਔਰ ਰਲ ਮਿਲ ਕੇ ਆਪਣੇ ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਆਪਾਂ ਸਾਰੇ ਜਾਣੇ ਉਪਰਾਲੇ ਕਰਦੇ ਰਿਹਾ ਕਰੀਏ। ਮੈਂ ਤੁਹਾਡਾ ਆਪਣਾ principal Bachittar Singh Tarsikka. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।